ਲਓ ਜੀ ਮੇਰੇ ਵੀਰ ਭਰਾਵੋ, ਚੰਬਿਆਂ ਦੇ ਮੁੱਲ 'ਚ ਨੁਕਰੀ ਬਸ਼ੇਰੀ ਦਿਖਾਉਣ ਲੱਗਿਆ ਤੇ ਬਸ਼ੇਰੀ ਦਾ ਰੇਟ ਬਿਲਕੁਲ ਜਾਇਜ਼ ਆ। ਤੇ ਮੈਂ ਪਹਿਲਾਂ ਦੱਸ ਦਿੰਨਾ ਕਿ ਰੇਟ ਬਾਈ ਹੋਰੇ ਫੋਨ ਤੇ ਦੱਸਣਗੇ, ਰੇਟ ਜਾਇਜ਼ ਆ ਤੇ ਭਾਅ ਸਿਰ ਬਣ ਜੂਗੀ। ਤੇ ਬਾਕੀ ਜਿੰਨੀ ਕੁ ਡਿਟੇਲ ਆਪਾਂ ਨੂੰ ਦੱਸੀ ਆ ਰੇਟ ਤੋਂ ਬਗੈਰ, ਸਾਰੀ ਡਿਟੇਲ ਬਾਰੇ ਗੱਲਬਾਤ ਕਰਾਂਗੇ। ਤੇ ਬਾਕੀ ਪਰਸਨਲੀ ਫੋਟੋਆਂ ਵੀਡੀਓ ਮੰਗਾ ਲਿਓ ਹੋਰ, ਤੇ ਨੰਬਰ ਸਕਰੀਨ ਤੇ ਦਿੱਤਾ ਮਾਲਕ ਵੀਰਾਂ ਦਾ, ਰੇਟ ਪੁੱਛ ਲਿਓ, ਫੋਨ ਲਾ ਲਿਓ ਸਿੱਧਾ। ਤੇ ਨੁਕਰੀ ਬਸ਼ੇਰੀ ਆ ਮੇਰੇ ਵੀਰ ਭਰਾਵੋ, ਸੱਤ ਮਹੀਨੇ ਉਮਰ ਦੱਸੀ ਆ ਮਾਲਕ ਵੀਰਾਂ ਨੇ, Sultan ਘੋੜੇ ਦੀ ਪੋਤੀ ਆ ਤੇ ਮਾਂ ਤੋਂ ਬਿਨਾਂ ਪਲੀ ਆ ਤੇ ਇਸ ਕਰਕੇ ਥੋੜੀ ਜਿਹੀ ਲਿੱਸੀ ਆ ਤੇ ਇਹਦੀ ਮਾਂ ਦੀ ਡੈਥ ਹੋ ਗਈ ਸੀ। ਤੇ ਮਾਂ ਇਹਦੀ ਚੰਬੀ ਸੀ ਮੇਰੇ ਵੀਰ ਭਰਾਵੋ, ਤੇ ਮਾਂ ਦੀ ਹਾਈਟ ਸੱਠ ਇੰਚ ਸੀ। ਤੇ ਬਾਕੀ ਰੇਟ ਜਾਇਜ਼ ਹੈ ਜੀ, ਤੇ ਮੁਕਤਸਰ ਏਰੀਆ ਬਾਈ ਹੋਰਿਆਂ ਦਾ, ਤੇ ਨੰਬਰ ਆਪਾਂ ਸਕਰੀਨ ਤੇ ਸ਼ੋਅ ਕੀਤਾ ਹੋਇਆ। ਜੇ ਕੋਈ ਮੇਰਾ ਵੀਰ ਭਰਾ ਸੱਜਣ ਮਿੱਤਰ ਖਰੀਦਣ ਦਾ ਚਾਹਵਾਨ ਹੈਗਾ ਤਾਂ ਨੰਬਰ ਆਪਾਂ ਸਕਰੀਨ ਤੇ ਦਿੱਤਾ ਹੋਇਆ ਜੀ, ਗੱਲਬਾਤ ਕਰ ਲਿਓ। ਇੰਨੀ ਕੁ ਡਿਟੇਲ ਮੇਰੇ ਵੀਰ ਭਰਾਵੋ ਆਪਾਂ ਨੂੰ ਆ ਬਸ਼ੇਰੀ ਦੇ ਮਾਲਕ ਵੀਰਾਂ ਨੇ ਦੱਸੀ ਸੀ, ਤੁਹਾਡੇ ਨਾਲ ਸਾਂਝੀ ਕਰਤੀ। ਤੇ ਰੇਟ ਆਪਾਂ ਨੂੰ ਦੱਸਿਆ ਨਹੀਂ ਤੇ ਆਪਾਂ ਆਪਦੇ ਕੋਲੋਂ ਬੋਲ ਨਹੀਂ ਸਕਦੇ, ਤੇ ਰੇਟ ਵਾਸਤੇ ਤੁਸੀਂ ਫੋਨ ਲਾ ਲਿਓ ਜੀ। ਡਿਟੇਲ ਮੈਂ ਇੱਕ ਵਾਰ ਮੈਂ ਦੁਬਾਰੇ ਦੱਸ ਦਿੰਨਾ, ਸੱਤ ਮਹੀਨੇ ਉਮਰ ਦੱਸੀ ਆ ਮਾਲਕ ਵੀਰਾਂ ਨੇ, Sultan ਘੋੜੇ ਦੀ ਪੋਤੀ ਆ ਤੇ ਮਾਂ ਤੋਂ ਬਿਨਾਂ ਪਲੀ ਆ ਤੇ ਇਹਦੀ ਮਾਂ ਦੀ ਡੈਥ ਹੋ ਗਈ ਸੀ ਤੇ ਤਾਂ ਕਰਕੇ ਲਿੱਸੀ ਆ ਮੇਰੇ ਵੀਰ ਭਰਾਵੋ। ਤੇ ਮਾਂ ਇਹਦੀ ਚੰਬੀ ਸੀ ਤੇ ਮਾਂ ਦੀ ਹਾਈਟ ਸੱਠ ਇੰਚ ਸੀ। ਤੇ ਰੇਟ ਫੋਨ ਤੇ ਹੈ ਜੀ, ਤੇ ਮੁਕਤਸਰ ਏਰੀਆ ਬਾਈ ਹੋਰਿਆਂ ਦਾ, ਤੇ ਨੰਬਰ ਆਪਾਂ ਸਕਰੀਨ ਤੇ ਦਿੱਤਾ ਹੋਇਆ ਜੀ, ਗੱਲਬਾਤ ਕਰ ਲਿਓ। ਜੇ ਤੁਸੀਂ ਵੀ ਆਪਣੇ ਪੇਜ ਤੇ ਵੀਡੀਓ ਕਰਾਉਣਾ ਚਾਹੁੰਦੇ ਹੋ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਜੀ। ਵੀਡੀਓ ਦੇ ਐਂਡ ਵਿੱਚ ਮੈਂ ਨੰਬਰ ਦਿੱਤਾ ਹੋਇਆ, ਉਸ ਨੰਬਰ ਤੇ WhatsApp ਤੇ ਮੈਸੇਜ ਕਰ ਸਕਦੇ ਹੋ। ਤੇ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ, ਤੇ ਵੀਡੀਓ ਦੇਖਣ ਲਈ ਧੰਨਵਾਦ ਜੀ।